ਐਨਸੀਆਰਬੀ ਦੀ ਰਿਪੋਰਟ ਜਿਹੜੀ ਕੁਝ ਕਹਿ ਰਹੀ ਆ, ਉਹ ਚਰਚਾ ਛੇੜ ਰਹੀ ਹੈ। ਉਸ ਦੇ ਵਿੱਚ ਇਹ ਕਿਹਾ ਗਿਆ ਕਿ ਮਾਪਿਆਂ ਦੀ ਦੇਖਰੇਖ ਜਿਹੜੀ ਆ, ਉਹ ਬੱਚਿਆਂ ਨੂੰ ਵਿਗਾੜ ਰਹੀ ਆ।
ਜੀ।
ਕੀ ਕਹਿਣਾ ਚਾਹੋਗੇ?
ਕੋਈ ਬੰਦਾ ਕਈ ਵਾਰ ਹੁੰਦਾ ਕਿ ਉਮਰ ਨਹੀਂ ਦੇਖਦਾ। ਹੁਣ ਤੁਸੀਂ ਦੇਖੋ ਕਿ ਕਈ ਜੇਲ੍ਹਾਂ ਦੇ ਵਿੱਚ ਤਾਂ ਬਾਲ ਸੁਧਾਰ ਘਰ ਬਣਾਏ ਹੁੰਦੇ ਨੇ।
ਬਿਲਕੁਲ। ਹੂੰ
ਫਿਰ ਇੱਕ ਬੱਚੇ ਦੀ ਗੱਲ ਆ ਗਈ ਤੇ ਉਸ ਤੋਂ ਬਾਅਦ ਦੇ ਵਿੱਚ ਮਜ਼ਾਕ ਦੇ ਵਿੱਚ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਵੀ ਮਤਲਬ ਜਿਹੜਾ ਨਾਅਰਾ ਹੈ ਉਹ ਹੋਣਾ ਚਾਹੀਦਾ ਵੀ ਅਸੀਂ ਸਾਡੇ, ਤੁਸੀਂ ਤੁਹਾਡੇ, ਵੀ ਅਸੀਂ ਸਿੰਗਲ ਸਿੰਗਲ ਹੀ ਰਹਾਂਗੇ, ਜਿਹੋ ਜਿਹੇ ਸਾਡੇ ਰਿਸ਼ਤੇ ਅੱਜ ਕੱਲ੍ਹ ਬਣ ਰਹੇ ਨੇ।
ਹੂੰ ਹੂੰ
ਇਹ ਜਿਹੜੀ ਸੋਲਾਂ ਤੋਂ ਲੈ ਕੇ ਅਠਾਰਾਂ ਸਾਲ ਦੀ ਉਮਰ ਹੁੰਦੀ ਹੈ ਨਾ, ਇਹਦੇ ਵਿੱਚ ਕਹਿੰਦੇ ਹੁੰਦੇ ਨੇ ਕਿ ਬੜਾ ਸੋਚ ਸਮਝ ਕੇ ਕਦਮ ਰੱਖਣਾ ਪੈਂਦਾ ਹੈ।
ਬਿਲਕੁਲ। ਹੂੰ
ਇਹੀ ਹੈ ਉਮਰ ਜਦੋਂ ਬੰਦੇ ਨੂੰ ਕੁਝ ਨਾ ਕੁਝ ਬਣਾ ਜਾਂਦੀ ਹੈ ਤੇ ਇਹੀ ਹੈ ਜਿਹੜੀ ਵਿਗਾੜ ਜਾਂਦੀ ਹੈ।
ਜੀ
ਇਕੱਤੀ ਹਜ਼ਾਰ ਤੋਂ ਵੱਧ ਮਾਮਲਿਆਂ ਦੇ ਵਿੱਚ ਚਾਲੀ ਹਜ਼ਾਰ ਨਾਬਾਲਗਾਂ ਦਾ ਇਨਵੋਲਵ ਹੋਣਾ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਹੈ ਕਿ ਸਾਡੀ ਜਿਹੜੀ ਪੀੜ੍ਹੀ ਆ, ਸਾਡਾ ਜਿਹੜਾ ਸੱਭਿਆਚਾਰ ਆ, ਵਿਰਾਸਤ ਆ, ਸਾਡਾ ਸਮਾਜ ਆ, ਉਹ ਕਿਸ ਰਾਹ ਦੇ ਉੱਤੇ ਤੁਰ ਰਿਹਾ।
ਜੀ
ਤੇ ਇਹਦੇ ਵਿੱਚ ਇਹ ਵੀ ਹੈ ਕਿ ਕਈ ਤਾਂ ਜਿਹੜੇ ਬੱਚੇ ਨੇ ਤੇਤੀ ਸੌ ਤੋਂ ਵੱਧ ਨੇ ਇਸ ਅਪਰਾਧਾਂ ਦੇ ਵਿੱਚ ਪਾਏ ਗਏ ਨੇ, ਉਹ ਕਹਿੰਦੇ ਜੀ ਦੂਜੇ ਮਾਪਿਆਂ ਨਾਲ ਰਹਿੰਦੇ ਸੀਗੇ।
ਕਿਵੇਂ ਕੀ ਹੁੰਦਾ ਹੈ, ਕਿਵੇਂ ਨਹੀਂ ਹੁੰਦਾ, ਸਭ ਕੁਝ ਪਤਾ, ਉਹ ਬਹੁਤ ਛੇਤੀ ਮੈਚਿਓਰ ਹੋ ਜਾਂਦੇ ਨੇ।
ਹੂੰ
ਇਸ ਕਰਕੇ ਸਾਨੂੰ ਚਾਹੀਦਾ ਆ, ਪੇਰੈਂਟਸ ਨੂੰ ਅਸੀਂ ਰਿਕੁਐਸਟ ਕਰਨਾ ਚਾਹਾਂਗੇ ਕਿ ਛੋਟੀ ਉਮਰ ਤੋਂ ਹੀ ਉਹਨਾਂ ਦੇ ਦੋਸਤ ਬਣ ਜਾਓ।
ਕਿਉਂਕਿ ਇਹਨਾਂ ਨੂੰ ਹੁਣ ਜੇਕਰ ਮੰਨ ਲਓ ਜੇਲ੍ਹ ਦੇ ਵਿੱਚ ਨੇ ਤਾਂ ਇਹਨਾਂ ਦਾ ਜਦੋਂ ਤੱਕ ਉਹ ਸਜ਼ਾ ਪੂਰੀ ਹੋਣੀ ਹੈ, ਇਹਨਾਂ ਨੇ ਬਾਲਗ ਹੋ ਜਾਣਾ। ਉਦੋਂ ਬਾਅਦ ਦੇ ਵਿੱਚ ਹੁੰਦਾ ਕਿ ਹੁਣ ਤਾਂ ਉੱਥੇ ਟਾਈਮ ਲੱਗ ਗਿਆ, ਬਾਹਰ ਆ ਕੇ ਰੋਜ਼ੀ ਰੋਟੀ ਕਮਾਉਣੀ ਮੁਸ਼ਕਿਲ ਆ।
ਹੂੰ ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਬੱਚਿਆਂ ਨੂੰ ਲੈ ਕੇ ਅਕਸਰ ਜਿਹੜੇ ਆ ਬਹੁਤ ਸਾਰੀਆਂ ਚਿੰਤਾਵਾਂ ਮਾਪਿਆਂ ਨੂੰ ਸਤਾਉਂਦੀਆਂ ਨੇ, ਪਰ ਕੀ ਤੁਸੀਂ ਕਦੇ ਇਹ ਸੁਣਿਆ ਕਿ ਮਾਪਿਆਂ ਦੇ ਕਰਕੇ ਬੱਚੇ ਵਿਗੜ ਰਹੇ ਨੇ ਤੇ ਅਪਰਾਧ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੇ ਨੇ? ਜੇ ਨਹੀਂ ਸੁਣਿਆ ਤਾਂ ਅੱਜ ਇਸੇ ਤੇ ਚਰਚਾ ਕਰਾਂਗੇ। ਦਰਅਸਲ ਇੱਕ ਖਾਸ ਰਿਪੋਰਟ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ, ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ, ਜਿਸ ਦੇ ਵਿੱਚ ਕਿਹਾ ਗਿਆ ਕਿ ਬੱਚਿਆਂ ਨੂੰ ਵਿਗੜਨ ਦੇ ਲਈ ਤੇ ਅਪਰਾਧ ਦੀ ਦੁਨੀਆ ਦੇ ਵਿੱਚ ਪੈਰ ਧਰਨ ਤੱਕ ਮਾਪੇ ਹੀ ਜ਼ਿੰਮੇਵਾਰ ਨੇ। ਐਨਸੀਆਰਬੀ ਦੀ ਰਿਪੋਰਟ ਦੇ ਵਿੱਚ ਇਹ ਖੁਲਾਸਾ ਕੀਤਾ ਗਿਆ। ਇਸ ਪੂਰੇ ਮਾਮਲੇ ਤੇ ਚਰਚਾ ਕਰਾਂਗੇ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਧਰਮਿੰਦਰ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਧਰਮਿੰਦਰ ਜੀ, ਜਿਵੇਂ ਮੈਂ ਕਿਹਾ ਕਿ ਕਦੇ ਨਹੀਂ ਕਿਹਾ ਜਾਂਦਾ ਹੈ ਕਿ ਮਾਪੇ ਜ਼ਿੰਮੇਵਾਰ ਹੁੰਦੇ ਨੇ ਬੱਚਿਆਂ ਦੇ ਦੇ ਵਿਗੜਨ ਦੇ ਲਈ ਤੇ ਅਪਰਾਧ ਦੀ ਦੁਨੀਆ ਦੇ ਵਿੱਚ ਪੈਰ ਰੱਖਣ ਦੇ ਲਈ, ਬਟ ਐਨਸੀਆਰਬੀ the report ਜਿਹੜੀ ਕੁਝ ਕਹਿ ਰਹੀ ਆ, ਉਹ ਚਰਚਾ ਛੇੜ ਰਹੀ ਹੈ।
ਹੂੰ
ਉਸ ਦੇ ਵਿੱਚ ਇਹ ਕਿਹਾ ਗਿਆ ਕਿ ਮਾਪਿਆਂ ਦੀ ਦੇਖਰੇਖ ਜਿਹੜੀ ਆ, ਉਹ ਬੱਚਿਆਂ ਨੂੰ ਵਿਗਾੜ ਰਹੀ ਆ।
ਜੀ
ਕੀ ਕਹਿਣਾ ਚਾਹੋਗੇ?
ਬਿਲਕੁਲ ਸਿਮੀ, ਇਹਦੇ ਵਿੱਚ ਬਹੁਤ ਕੁਝ ਜਿਹੜੇ ਫੈਕਟਰ ਨੇ ਉਹ ਕੰਮ ਕਰਦੇ ਨੇ। ਜਿਵੇਂ ਆਪਾਂ ਅਕਸਰ ਦੇਖਦੇ ਹਾਂ ਕਿ ਅੱਜ ਕੱਲ੍ਹ ਜਿਹੜਾ ਜ਼ਮਾਨਾ ਉਹ ਬੜਾ ਐਡਵਾਂਸ ਹੈ, ਹਰ ਬੱਚਾ ਅੱਗੇ ਵਧ ਰਿਹਾ ਹੈ ਪੜ੍ਹਾਈ ਦੇ ਵਿੱਚ ਵੀ, ਤੇ ਕਈ ਜਿਹੜੇ ਉਹ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਹੁੰਦੇ ਨੇ। ਕਈ ਵਾਰ ਪੇਰੈਂਟਸ ਨੇ ਜਿਹੜੀ ਉਹ ਜ਼ਿੱਦ ਪੁਕਾ ਦਿੰਦੇ ਨੇ ਕਿ ਬੱਚਾ ਜੇ ਦਸਵੀਂ ਕਲਾਸ 'ਚ ਹੋਇਆ ਤਾਂ ਬੁਲਟ ਮੋਟਰਸਾਈਕਲ ਦੀ ਡਿਮਾਂਡ ਕਰਤੀ, ਵੱਡੇ ਆਈਫੋਨ ਦੀ ਜਿਹੜੀ ਡਿਮਾਂਡ ਕਰਤੀ, ਤਾਂ ਉਹ ਚੀਜ਼ਾਂ ਬੜਾ ਪ੍ਰਭਾਵ ਕਰਦੀਆਂ ਨੇ।
ਹੂੰ
ਤੇ ਅੱਜ ਕੱਲ੍ਹ ਜਿਹੜੀ ਇੱਕ ਸਹਿਣਸ਼ੀਲਤਾ ਪਹਿਲਾਂ ਹੁੰਦੀ ਸੀ, ਕਿਉਂਕਿ ਇੱਕ ਨਾਤਾ ਇਹੋ ਜਿਹਾ ਹੁੰਦਾ ਹੈ ਮਾਤਾ ਪਿਤਾ ਦਾ ਤੇ ਬੱਚਿਆਂ ਦਾ, ਆਪਸ ਦੇ ਵਿੱਚ ਬਹੁਤ ਕੁਝ ਸਹਿਣਾ ਵੀ ਪੈਂਦਾ ਹੈ, ਆਪਸ ਦੇ ਵਿੱਚ ਬੋਲ ਬੁਲਈਆ ਵੀ ਹੋ ਜਾਂਦਾ ਹੈ, ਪਰ ਉਹ ਨੌਬਤ ਨਹੀਂ ਸੀ ਆਉਂਦੀ ਹੁੰਦੀ ਵੀ ਇੱਕ ਵੱਡਾ ਕਦਮ ਚੁੱਕ ਲਿਆ।
ਹੂੰ
ਅੱਜ ਕੱਲ੍ਹ ਤਾਂ ਪੇਰੈਂਟਸ ਬੱਚਿਆਂ ਤੋਂ ਡਰਦੇ ਨੇ ਕਿ ਕਿਤੇ ਸਾਡਾ ਜਵਾਕ ਗਲਤ ਕਦਮ ਨਾ ਚੁੱਕ ਲੇ ਜੇ ਅਸੀਂ ਇਹਨੂੰ ਕਿਸੇ ਕੰਮ ਤੋਂ ਰੋਕ ਦਿੱਤਾ।
ਰੋਕ ਦਿੱਤਾ। ਹੂੰ
ਤਾਂ ਇਸ ਕਰਕੇ ਕਾਫੀ ਕੁਝ ਹੈ ਇਹਦੇ ਵਿੱਚ। ਤੇ ਜਿਹੜੀ ਹੁਣ ਇਹ ਐਨ ਸੀ ਆਰ ਬੀ ਦੀ ਰਿਪੋਰਟ ਹੈ, ਇਹਦੇ ਵਿੱਚ ਦੋ ਹਜ਼ਾਰ ਤੇਈ ਦੇ ਕੁਝ ਅੰਕੜੇ ਨੇ ਉਹ ਸਾਂਝੇ ਕੀਤੇ ਗਏ ਨੇ, ਕਿਉਂਕਿ ਅਪਰਾਧ ਦੀ ਦੁਨੀਆ ਦੇ ਵਿੱਚ ਕੋਈ ਬੰਦਾ ਕਈ ਵਾਰ ਹੁੰਦਾ ਕਿ ਉਮਰ ਨਹੀਂ ਦੇਖਦਾ।
ਹੂੰ
ਹੁਣ ਤੁਸੀਂ ਦੇਖੋ ਕਿ ਕਈ ਜੇਲ੍ਹਾਂ ਦੇ ਵਿੱਚ ਤਾਂ ਬਾਲ ਸੁਧਾਰ ਘਰ ਬਣਾਏ ਹੁੰਦੇ ਨੇ, ਖਾਸ ਤੌਰ ਦੇ ਉੱਤੇ ਜਿਹੜੇ ਘੱਟ ਉਮਰ ਦੇ ਬੱਚੇ ਨੇ, ਨਾਬਾਲਗ ਨੇ, ਜਿਨ੍ਹਾਂ ਨੇ ਕਿਸੇ ਦੀ ਚੁੱਕ ਦੇ ਵਿੱਚ ਆ ਕੇ ਗਲਤ ਸੰਗਤ ਦੇ ਵਿੱਚ ਪੈ ਕੇ ਕਿਸੇ ਨਾ ਕਿਸੇ ਅਪਰਾਧ ਨੂੰ ਅੰਜਾਮ ਦੇ ਦਿੱਤਾ ਤੇ ਉਹਨਾਂ ਨੂੰ ਫਿਰ ਆਖਰਕਾਰ ਜੇਲ੍ਹ ਹੋ ਜਾਂਦੀ ਹੈ।
ਬਿਲਕੁਲ। ਹੂੰ ਬਿਲਕੁਲ। ਦਵਿੰਦਰ ਜੀ, ਐਨ ਸੀ ਆਰ ਬੀ ਦੀ ਰਿਪੋਰਟ ਦੇ ਵਿੱਚ ਬਾਅਦ ਚ ਆਵਾਂਗੇ, ਪਹਿਲਾਂ ਜੇ ਗੱਲ ਕਰ ਲਈਏ, ਇੱਕ ਛੋਟਾ ਜਿਹਾ ਸਵਾਲ ਆ ਮੇਰਾ ਤੁਹਾਡੇ ਤੋਂ ਕਿ ਆਖਿਰ ਕਾਰਨ ਕੀ ਮੰਨਦੇ ਹੋ?
ਹੂੰ
ਸਿਰਫ ਮੋਬਾਈਲ ਨੂੰ ਮੰਨਦੇ ਹੋ ਜਾਂ ਫਿਰ ਮਾਪਿਆਂ ਦਾ ਬੱਚਿਆਂ ਤੇ ਧਿਆਨ ਨਾ ਦੇਣਾ ਤੇ ਉਹਨਾਂ ਨੂੰ ਅਣਗੌਲਿਆ ਕਰ ਦੇਣਾ ਕਈ ਵਾਰ ਆਪਣੀ ਜ਼ਿੰਦਗੀ ਦੇ ਰੁਝੇਵਿਆਂ ਕਰਕੇ, ਕੀ ਕਾਰਨ ਮੰਨਦੇ ਹੋ?
ਹੂੰ
ਅਸਲ ਵੱਡਾ ਕਾਰਨ ਕੀ ਹੋ ਸਕਦਾ ਇਸ ਦੇ ਵਿੱਚ?
ਵੱਡਾ ਕਾਰਨ ਸਮੇਂ ਇਹੀ ਆਪਾਂ ਮੰਨ ਸਕਦੇ ਹਾਂ, ਜਿਵੇਂ ਪਹਿਲਾਂ ਕੀ ਹੁੰਦਾ ਸੀਗਾ ਕਿ ਵੱਡੇ ਪਰਿਵਾਰ ਹੁੰਦੇ ਸੀਗੇ, ਅਕਸਰ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਸੀਗੇ ਜਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਸੀਗੇ, ਤਾਂ ਉਹ ਬੱਚਾ ਪਰਿਵਾਰ ਦੀ ਨਿਗਰਾਨੀ ਦੇ ਵਿੱਚ ਰਹਿੰਦਾ ਸੀ।
ਹੂੰ ਬਿਲਕੁਲ।
ਤੁਸੀਂ ਦੇਖੋ ਕਿ ਹੁਣ ਜੇਕਰ ਆਪਾਂ ਛੋਟੇ ਏਰੀਏ ਦੀ ਗੱਲ ਕਰੀਏ, ਛੋਟਾ ਇੱਕ ਮੁਹੱਲਾ ਹੈ, ਪਿੰਡ ਆ, ਉਹਦੇ ਵਿੱਚ ਆਪਾਂ ਰਹਿੰਦੇ ਹਾਂ, ਤਾਂ ਉਸ ਪਿੰਡ ਦੇ ਵਿੱਚ ਹਰੇਕ ਬੰਦੇ ਨੂੰ ਹਰ ਬੰਦੇ ਦੇ ਘਰ ਦੀ ਗੱਲਬਾਤ ਪਤਾ ਹੁੰਦੀ ਹੈ, ਹਰ ਬੱਚੇ ਦੀ ਨੇਚਰ ਬਾਰੇ ਪਤਾ ਹੁੰਦਾ ਹੈ।
ਹੂੰ ਹੂੰ
ਤੇ ਅੱਜ ਕੱਲ੍ਹ ਜਿਹੜਾ ਇਕੱਲਾਪਣ ਕਿ ਬੰਦਾ ਆਂਢੀ ਗੁਆਂਢੀ ਇੱਕ ਦੂਜੇ ਨਾਲ ਬੋਲ ਕੇ ਰਾਜੀ ਨਹੀਂ। ਦੂਜੀ ਗੱਲ ਇਹ ਹੈ ਕਿ ਅੱਜ ਕੱਲ੍ਹ ਰੋਜ਼ੀ ਰੋਟੀ ਕਮਾਉਣ ਵਾਸਤੇ ਹਰੇਕ ਕਿਸੇ ਨੂੰ ਪ੍ਰਵਾਸ ਕਰਨਾ ਪੈਂਦਾ ਹੈ, ਚਾਹੇ ਕੋਈ ਆਪਣੇ ਪਿੰਡ ਤੋਂ ਸ਼ਹਿਰ ਜਾਂਦਾ ਹੈ, ਸ਼ਹਿਰ ਤੋਂ ਕਿਤੇ ਹੋਰ ਚਲਾ ਜਾਂਦਾ ਹੈ, ਤਾਂ ਉਹ ਇੱਕ ਛੋਟੇ-ਛੋਟੇ ਪਰਿਵਾਰ ਰਹਿ ਗਏ।
ਜੀ ਜੀ ਬਿਲਕੁਲ। ਹੂੰ
ਤੇ ਜਿਹੜੇ ਪਿੱਛੇ ਜੇ ਸਾਡੇ ਇੱਕ ਨਾਅਰੇ ਵੀ ਲੱਗਦੇ ਰਹੇ, ਪਹਿਲਾਂ ਹੁੰਦਾ ਸੀਗਾ ਕਿ ਬੱਚੇ ਦੋ ਹੀ ਹੋਣੇ ਚਾਹੀਦੇ ਨੇ, ਫਿਰ ਇੱਕ ਬੱਚੇ ਦੀ ਗੱਲ ਆ ਗਈ, ਤੇ ਉਸ ਤੋਂ ਬਾਅਦ ਦੇ ਵਿੱਚ ਮਜ਼ਾਕ ਦੇ ਵਿੱਚ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਵੀ ਮਤਲਬ ਜਿਹੜਾ ਨਾਅਰਾ ਹੈ ਉਹ ਹੋਣਾ ਚਾਹੀਦਾ ਵੀ ਅਸੀਂ ਸਾਡੇ ਤੁਸੀਂ ਤੁਹਾਡੇ, ਵੀ ਅਸੀਂ ਸਿੰਗਲ ਸਿੰਗਲ ਹੀ ਰਹਾਂਗੇ, ਜਿਹੋ ਜਿਹੇ ਸਾਡੇ ਰਿਸ਼ਤੇ ਅੱਜ ਕੱਲ੍ਹ ਬਣ ਰਹੇ ਨੇ।
ਹੂੰ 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 ਜੀ।
ਤਾਂ ਇਸ ਕਰਕੇ ਜਿਹੜੇ ਛੋਟੇ-ਛੋਟੇ ਪਰਿਵਾਰ ਰਹਿ ਗਏ ਨੇ, ਉਹਨਾਂ ਦੇ ਵਿੱਚ ਵੀ ਸਾਰੇ ਨੌਕਰੀ ਪੇਸ਼ਾ ਨੇ, ਪਤਨੀ ਪਤੀ ਦੋਨੋਂ ਜੇਕਰ ਨੌਕਰੀ ਕਰਦੇ ਨੇ ਤਾਂ ਕਿਤੇ ਜਾ ਕੇ ਘਰ ਦਾ ਗੁਜ਼ਾਰਾ ਹੁੰਦਾ।
ਹੂੰ
ਅਸੀਂ ਬੱਚਿਆਂ ਨੂੰ ਕ੍ਰੈਚ ਦੇ ਵਿੱਚ ਛੱਡ ਦਿੰਨੇ ਆ, ਅਸੀਂ ਬੱਚਿਆਂ ਨੂੰ ਹੋਸਟਲ ਦੇ ਵਿੱਚ ਪਾ ਦਿੰਨੇ ਆ, ਅਸੀਂ ਬੱਚਿਆਂ ਨੂੰ ਅਜਿਹੀਆਂ ਥਾਵਾਂ ਦੇ ਉੱਤੇ ਕਿਤੇ ਖੇਡਣ ਲਈ ਭੇਜ ਦਿੰਨੇ ਆ, ਮਤਲਬ ਅਲੱਗ-ਅਲੱਗ ਬੱਚੇ ਦੇ ਵੱਲ ਧਿਆਨ ਆ ਜਿਹੜਾ ਉਹ ਬੜਾ ਘਟ ਗਿਆ। ਆਪਣੇ ਰੁਝੇਵੇਂ ਨੇ, ਦਫ਼ਤਰੀ ਕੰਮਕਾਜ ਆ ਜਿਹੜਾ ਉਹ ਘਰ ਆ ਕੇ ਵੀ ਸਮਾਪਤ ਨਹੀਂ ਹੁੰਦਾ।
ਹੂੰ ਉਹ ਬਿਲਕੁਲ ਸਮਾਪਤ ਨਹੀਂ ਹੁੰਦਾ।
ਤੇ ਇਸ ਕਰਕੇ ਅਸੀਂ ਕੀ ਕਰਦੇ ਹਾਂ ਕਿ ਆਪਣਾ ਟਾਈਮ ਬਚਾਉਣ ਵਾਸਤੇ ਕਦੇ ਤਾਂ ਬੱਚੇ ਨੂੰ ਮੋਬਾਈਲ ਦੇ ਦਿੱਤਾ, ਜਾਂ ਬੱਚਾ ਇਕੱਲਾ ਬੈਠਦਾ ਹੈ, ਬਹੁਤ ਕੁਝ ਸੋਚਦਾ ਹੈ ਤੇ ਸਾਨੂੰ ਪਤਾ ਹੀ ਨਹੀਂ ਬੱਚਾ ਸਾਡਾ ਕੀ ਦੇਖ ਰਿਹਾ, ਉਹਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ।
ਹੂੰ ਹੂੰ
ਪਹਿਲਾਂ ਹੁੰਦਾ ਸੀਗਾ ਵੱਡਾ ਪਰਿਵਾਰ ਹੁੰਦਾ ਸੀ, ਉਹਦੇ ਵਿੱਚ ਦਾਦਾ ਦਾਦੀ, ਚਾਚਾ ਚਾਚੀ ਇਹ ਸਾਰੇ ਹੁੰਦੇ ਸੀਗੇ, ਤਾਂ ਉਹ ਬੜਾ ਧਿਆਨ ਰੱਖਦੇ ਸੀਗੇ ਆਪਸ ਦੇ ਵਿੱਚ। ਉਹ ਤੁਹਾਨੂੰ ਯਾਦ ਹੋਵੇਗਾ ਕਿ ਹੂੰ
ਬਿਲਕੁਲ, ਗੱਲਾਂ ਹੀ ਨਹੀਂ ਮੁੱਕਦੀਆਂ ਸੀਗੀਆਂ, ਗੱਲਾਂ ਕਰਦੇ ਸੀ ਇੱਕ ਦੂਜੇ ਦੇ ਨਾਲ, ਬੈਠਦੇ ਸੀ, ਕਹਾਣੀਆਂ ਸੁਣਾਉਂਦੇ ਸੀ ਬਜ਼ੁਰਗ ਬੱਚਿਆਂ ਨੂੰ।
ਹੂੰ ਬਿਲਕੁਲ
ਉਦੋਂ ਤਾਂ ਬੱਚਿਆਂ ਕੋਲ ਟਾਈਮ ਹੀ ਇੰਨਾ ਨਹੀਂ ਹੁੰਦਾ ਸੀ ਕਿ ਮੋਬਾਈਲ ਚੱਕਣ ਜਾਂ ਮੋਬਾਈਲ ਤੇ ਕੋਈ ਗੇਮ ਖੇਡਣ।
ਹੂੰ
ਹੁਣ ਤਾਂ ਬੱਚੇ, ਛੋਟੇ ਛੋਟੇ ਬੱਚੇ, ਸਾਡੇ ਵੀ ਘਰਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਬੱਚੇ ਆ, ਭਤੀਜੇ ਆ, ਭਾਂਜੇ ਆ, ਉਹ ਅਸੀਂ ਜਦੋਂ ਉਹਨਾਂ ਦੇ ਨਾਲ ਬੈਠ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਨਾ ਤਰਵਿੰਦਰ ਜੀ, ਉਹ ਹਮੇਸ਼ਾ ਸਾਡੇ ਤੋਂ ਦੂਰ ਭੱਜਦੇ ਆ।
ਬਿਲਕੁਲ
ਉਹ ਕਹਿੰਦੇ ਮੋਬਾਈਲ ਦੇ ਦਿਓ, ਰੀਲਾਂ ਦੇਖ ਲੈਂਦੇ ਆ, ਕਾਰਟੂਨਸ ਦੇਖ ਲੈਂਦੇ ਆ, ਜਾਂ ਉਹ ਆਪਣੀ ਹੀ ਮਸਤੀ ਦੇ ਵਿੱਚ ਰਹਿੰਦੇ ਨੇ, ਗੇਮਸ ਖੇਡਦੇ ਆ, ਬਟ ਸਾਡੇ ਨਾਲ ਗੱਲ ਕਰਕੇ ਉਹ ਰਾਜੀ ਹੀ ਨਹੀਂ ਹੈਗੇ।
ਹੂੰ ਹੂੰ
ਕਿਤੇ ਨਾ ਕਿਤੇ ਇਸ ਦੇ ਵਿੱਚ ਸਾਡੀ ਵੀ ਗਲਤੀ ਆ, ਅਸੀਂ ਉਹਨਾਂ ਨੂੰ ਪਹਿਲਾਂ ਹੀ ਦੂਰ ਕਰ ਦਿੱਤਾ, ਇਸ ਕਰਕੇ ਹੁਣ ਉਹ ਸਾਡੇ ਨੇੜੇ ਆ ਕੇ ਸਾਡੇ ਨਾਲ ਬੈਠ ਕੇ ਗੱਲ ਕਰਨ ਲਈ ਤਿਆਰ ਹੀ ਨਹੀਂ। ਛੋਟੇ ਛੋਟੇ ਬੱਚੇ, ਤਿੰਨ ਤਿੰਨ ਚਾਰ ਚਾਰ ਸਾਲ ਦੇ ਬੱਚੇ ਧਰਮਿੰਦਰ ਜੀ, ਸਾਡੇ ਨਾਲ ਬੈਠ ਕੇ ਗੱਲ ਕਰਨ ਲਈ ਤਿਆਰ ਨਹੀਂ।
ਹੂੰ
ਅਸੀਂ ਉਹਨਾਂ ਨਾਲ ਖੇਡਣਾ ਚਾਹੀਏ ਤਾਂ ਵੀ ਉਹ ਸਾਡੇ ਨਾਲ ਨਹੀਂ ਖੇਡਦੇ, ਕਿਉਂਕਿ ਉਹਨਾਂ ਲਈ ਸਾਡੇ ਤੋਂ ਜ਼ਿਆਦਾ ਜ਼ਰੂਰੀ ਹੁਣ ਫੋਨ ਹੋ ਗਿਆ।
ਹੈਬਚੁਅਲ ਹੋ ਗਏ ਨੇ ਨਾ, ਆਦਤ ਪੈ ਗਈ ਉਹਨਾਂ ਨੇ।
ਬਿਲਕੁਲ।
ਜਿਵੇਂ ਕਹਿੰਦਾ ਨਾ ਬੰਦਾ ਹਰ ਹਾਲਾਤਾਂ ਦੇ ਵਿੱਚ ਆਪਣੇ ਆਪ ਨੂੰ ਢਾਲ ਲੈਂਦਾ ਹੈ।
ਹੂੰ
ਜੇ ਤੁਸੀਂ ਉਹਦੇ ਨਾਲ ਪਿਆਰ ਨਾਲ ਰਹੋਗੇ, ਉਹਨੂੰ ਆਪਣੀ ਗੱਲ ਉਹਦੀ ਸਮਝੋਗੇ, ਆਪਣੀ ਦੱਸੋਗੇ, ਤਾਂ ਬੱਚਾ ਤੁਹਾਡੇ ਨਾਲ ਰਹੇਗਾ।
ਹੂੰ
ਕਿਉਂਕਿ ਇਹ ਜਿਹੜਾ ਸਮਾਂ ਹੁੰਦਾ ਨਾ ਕਿ ਜਿਸ ਉਮਰ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ ਇਸ ਡਿਸਕਸ਼ਨ ਦੇ ਦੌਰਾਨ, ਇਹ ਜਿਹੜੀ ਸੋਲਾਂ ਤੋਂ ਲੈ ਕੇ ਅਠਾਰਾਂ ਸਾਲ ਦੀ ਉਮਰ ਹੁੰਦੀ ਹੈ ਨਾ, ਇਹਦੇ ਵਿੱਚ ਕਹਿੰਦੇ ਹੁੰਦੇ ਨੇ ਕਿ ਬੜਾ ਸੋਚ ਸਮਝ ਕੇ ਕਦਮ ਰੱਖਣਾ ਪੈਂਦਾ ਹੈ।
ਬਿਲਕੁਲ। ਹੂੰ
ਇਹੀ ਹੈ ਉਮਰ ਜਦੋਂ ਬੰਦੇ ਨੂੰ ਕੁਝ ਨਾ ਕੁਝ ਬਣਾ ਜਾਂਦੀ ਹੈ ਤੇ ਇਹੀ ਹੈ ਜਿਹੜੀ ਵਿਗਾੜ ਜਾਂਦੀ ਹੈ। ਤੁਸੀਂ ਅਕਸਰ ਦੇਖੋ ਕਿ ਹੁਣ ਜਿਹੜੀਆਂ ਨੌਕਰੀਆਂ ਨੇ, ਜਿਨ੍ਹਾਂ ਦੇ ਵਿੱਚ ਪੂਰਾ ਜੋਸ਼ ਚਾਹੀਦਾ ਹੈ, ਜਿਨ੍ਹਾਂ ਦੇ ਵਿੱਚ ਪੂਰਾ ਬੰਦੇ ਦਾ ਦਮਖਮ ਦਿਸਣਾ, ਜਿਵੇਂ ਫੌਜ ਹੋ ਗਈ, ਪੁਲਿਸ ਹੋ ਗਈ, ਸੁਰੱਖਿਆ ਬਲ ਹੋ ਗਏ, ਇਸ ਉਮਰ ਤੋਂ ਹੀ ਅਠਾਰਾਂ ਉੱਨੀ ਸਾਲ ਦੀ ਉਮਰ ਤੋਂ ਹੀ ਇਹ ਨੌਕਰੀਆਂ ਸਟਾਰਟ ਹੁੰਦੀਆਂ ਨੇ ਤੇ ਪੱਚੀ ਸਾਲ ਤੋਂ ਉੱਪਰ ਨੂੰ ਤਾਂ ਨੌਕਰੀ ਮਿਲਦੀ ਨਹੀਂ, ਕਿਉਂਕਿ ਹਾਂ ਬਿਲਕੁਲ ਹਾਂ, ਇਸ ਕਰਕੇ ਇਹੀ ਹੈ ਜਿਹੜਾ ਸਮਾਂ ਹੈ, ਬੱਚੇ ਨੇ ਆਪਣਾ ਕਰੀਅਰ ਬਣਾਉਣਾ ਹੈ, ਆਪਣੇ ਆਪ ਦੀ ਜਿਹੜੀ ਸ਼ਖਸੀਅਤ ਆ ਉਹਨੂੰ ਹੋਰ ਉਭਾਰਨਾ ਹੈ।
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ, ਉੱਥੇ ਖਤਮ ਕਰ ਦਿੱਤੀ ਜਾਂਦੀ ਆ ਏਜ ਕਿ ਵੀ ਇਸ ਤੋਂ ਬਾਅਦ ਭਾਈ ਤੁਹਾਨੂੰ ਨੌਕਰੀ ਨਹੀਂ ਮਿਲੇਗੀ। ਹੂੰ
ਪਰ ਇਹਦੇ ਬਾਵਜੂਦ ਕਈ ਵਾਰ ਕੀ ਹੁੰਦਾ ਕਿ ਬੱਚਾ ਇਕੱਲੇਪਨ ਦਾ ਸ਼ਿਕਾਰ ਹੋ ਗਿਆ, ਉਹਦੇ ਕੋਲੇ ਹੋਰ ਰਿਸੋਰਸਿਸ ਆ ਗਏ, ਉਹਨੂੰ ਛੋਟੀ ਉਮਰ ਦੇ ਵਿੱਚ ਆਪਾਂ ਮੋਟਰਸਾਈਕਲ ਲੈਤਾ, ਲੈਪਟਾਪ ਲੈਤਾ, ਮੋਬਾਈਲ ਲੈਤਾ, ਪਰਿਵਾਰ ਇਕੱਲੇ ਰਹਿ ਗਏ ਨੇ, ਨਿੱਕੇ ਨਿੱਕੇ ਪਰਿਵਾਰ ਆ, ਮਾਂ ਬਾਪ ਨੇ ਜਿਹੜੇ ਉਹ ਸ਼ਾਮ ਤੱਕ ਘਰ ਨਹੀਂ ਆਏ, ਬੱਚਾ ਸਕੂਲ ਤੋਂ ਆ ਕੇ ਵੀ ਇਕੱਲਾ ਹੈ, ਜੇ ਸਕੂਲ ਤੋਂ ਆ ਕੇ ਟਿਊਸ਼ਨ ਚਲਾ ਗਿਆ ਉਦੋਂ ਬਾਅਦ ਦੇ ਵਿੱਚ ਵੀ ਇਕੱਲਾ ਹੈ।
ਹੂੰ
ਤੇ ਕਈ ਵਾਰ ਸੰਗਤ ਅਜਿਹੀ ਮਿਲ ਜਾਂਦੀ ਹੈ, ਜਿਵੇਂ ਅੱਜ ਕੱਲ੍ਹ ਹੁਣ ਤੁਸੀਂ ਦੇਖੋ ਕਿ ਡਰੱਗਸ ਦਾ ਇੰਨਾ ਕੁ ਮਾੜਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ ਹੈ ਕਿ ਬੱਚੇ ਬੜੀ ਜਲਦੀ ਇਹਦੇ ਵਿੱਚ ਜਾਂਦੇ ਨੇ।
ਜੀ। ਹੂੰ
ਹੁਣ ਦੇਖੋ, ਜਦੋਂ ਬੱਚੇ ਨੇ ਅਠਾਰਾਂ ਉੱਨੀ ਸਾਲ ਦੀ ਉਮਰ ਤੱਕ ਆਪਣੇ ਕਰੀਅਰ ਬਾਰੇ ਸੋਚਣਾ ਸੀਗਾ, ਇੱਕ ਨਵੀਂ ਸਟਰੀਮ ਦੇ ਵਿੱਚ ਜਾਣਾ ਸੀਗਾ, ਤਾਂ ਉਦੋਂ ਤੱਕ ਉਹ ਨਹੀਂ ਸੋਚ ਸਕਿਆ ਤਾਂ ਡਿਪਰੈਸ਼ਨ 'ਚ ਜਾਊਗਾ।
ਬਿਲਕੁਲ। ਹੂੰ ਉਦੋਂ ਉਦੋਂ ਬਿਲਕੁਲ, ਉਦੋਂ ਤੱਕ ਇਹ ਬੱਚਾ ਇਹ ਸੋਚ ਰਿਹਾ ਕਿ ਮੈਂ ਕਿਹੜੀ ਦਵਾਈ ਖਾਵਾਂ, ਉਦੋਂ ਇਹ ਬੱਚਾ ਇਹ ਸੋਚ ਰਿਹਾ ਕਿ ਮੈਨੂੰ ਡਰੱਗ ਕਿੱਥੋਂ ਮਿਲੇਗਾ, ਮੈਂ ਪੈਸਾ ਕਿੱਥੋਂ ਲੈ ਕੇ ਆਵਾਂ, ਮੈਂ ਕਿਹੜੀ ਦਵਾਈ ਖਾਵਾਂ ਜਿਸ ਦੇ ਨਾਲ ਮੇਰੀ ਨਸ਼ੇ ਦੀ ਪੂਰਤੀ ਹੋਵੇ, ਤੇ ਮੈਂ ਕਿਸ ਦੇ ਕੋਲ ਜਾਵਾਂ, ਕਿਵੇਂ ਮੈਂ ਜੁਗਾੜ ਕਰਾਂ।
ਹੂੰ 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 ਹੂੰ
ਜੁਗਾੜ ਹੀ ਕਹਿੰਦੇ ਇਸ ਨੂੰ ਅਸੀਂ, ਕਿ ਕਿਵੇਂ ਮੈਂ ਜੁਗਾੜ ਕਰਾਂ ਕਿ ਮੈਨੂੰ ਨਸ਼ਾ ਮਿਲ ਜਾਵੇ, ਕਿੱਥੋਂ ਮਿਲ ਜਾਵੇ। ਇਸ ਉਮਰ ਦੇ ਵਿੱਚ ਬੱਚੇ ਅੱਜਕੱਲ੍ਹ ਇਹ ਸੋਚ ਰਹੇ ਨੇ, ਕਿਉਂਕਿ ਅਸੀਂ ਵੀ ਸਾਡੇ ਨੇੜੇ ਤੇੜੇ ਬਹੁਤ ਨੌਜਵਾਨਾਂ ਨੂੰ ਐਵੇਂ ਦੇਖਦੇ ਹਾਂ, ਰੋਜ਼ ਵੀਡੀਓ ਸਾਹਮਣੇ ਆਉਂਦੀਆਂ ਨੇ ਜਿੱਥੇ ਨਸ਼ੇ ਦੇ ਧੁੱਤ ਨੌਜਵਾਨ ਜਿਹੜੇ ਆ ਉਹ ਮਰਦੇ ਵੀ ਨੇ, ਛੋਟੀ ਛੋਟੀ ਉਮਰਾਂ ਦੇ ਜਿਹੜੇ ਉੱਨੀ ਸਾਲ ਦਾ, ਕੋਈ ਵੀਹ ਸਾਲ ਦਾ, ਕੋਈ ਬਾਈ ਸਾਲ ਦਾ, ਮੌਤਾਂ ਹੋ ਰਹੀਆਂ ਨੇ।
ਹੂੰ
ਬਟ ਜੇ ਐਨ ਸੀ ਆਰ ਬੀ ਦੀ ਰਿਪੋਰਟ ਦੀ ਗੱਲ ਕਰੀਏ ਧਰਮਿੰਦਰ ਜੀ, ਇਕੱਤੀ ਹਜ਼ਾਰ ਤੋਂ ਵੱਧ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਚਾਲੀ ਹਜ਼ਾਰ ਤੋਂ ਵੱਧ ਜਿਹੜੇ ਨੌਜਵਾਨ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਬੱਚੇ ਨੇ ਜਿਹੜੇ ਉਹ ਨਾਬਾਲਗ ਨੇ।
ਹੂੰ
ਇਸ ਤੇ ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ, ਇਹਨਾਂ ਦੀ ਉਮਰ ਹੀ ਕੁਛ ਨਹੀਂ ਹੈ। ਰਿਪੋਰਟ ਦੇ ਮੁਤਾਬਕ ਸੋਲਾਂ ਤੋਂ ਅਠਾਰਾਂ ਸਾਲ ਦੇ ਦਰਮਿਆਨ ਇਹਨਾਂ ਦੇ ਉੱਤੇ, ਔਰ ਸੰਗੀਨ ਅਪਰਾਧ ਇਹਨਾਂ ਨੇ ਕੀਤੇ ਹੋਏ ਨੇ ਜਿਹੜੇ ਸਜ਼ਾਵਾਂ ਤੱਕ ਭੋਗ ਰਹੇ ਨੇ।
ਹੂੰ
ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਇੱਕ ਵਾਰ ਦਿੱਲੀ ਦੇ ਵਿੱਚ ਨਿਰਭਇਆ ਕਾਂਡ ਹੋਇਆ ਸੀਗਾ, ਤਾਂ ਉਦੋਂ ਵੀ ਕੁਝ ਉਹਦੇ ਵਿੱਚ ਨਾਬਾਲਗ ਵੀ ਸ਼ਾਮਲ ਸੀਗੇ, ਉਹਨਾਂ ਦੇ ਉੱਤੇ ਵੀ ਲੰਮਾ ਸਮਾਂ ਟ੍ਰਾਇਲ ਵਗੈਰਾ ਚੱਲਦੇ ਰਹੇ।
ਜੀ, ਨਾਬਾਲਗ ਸ਼ਾਮਲ ਸੀ ਜੀ। ਹੂੰ
ਮਤਲਬ ਦੇਖਾ ਦੇਖੀ ਜਿਹੜੀ ਚੀਜ਼ ਆ ਨਾ, ਉਹ ਬੜਾ ਪ੍ਰਭਾਵ ਪਾਉਂਦੀ ਹੈ। ਬੱਚੇ ਦਾ ਮਨ ਜਿਹੜਾ ਹੁੰਦਾ ਬੜਾ ਕੋਮਲ ਹੁੰਦਾ, ਉਹਦੇ ਉੱਤੇ ਜਿਹੜੀ ਚੀਜ਼ ਫੀਡ ਹੋ ਗਈ ਉਹਦੇ ਵੱਲ ਹੀ ਉਹਨੇ ਤੁਰ ਪੈਣਾ।
ਹੂੰ
ਤੇ ਹੁਣ ਜਿਹੜਾ ਇਹ ਰਾਸ਼ਟਰੀ ਅਪਰਾਧ ਰਿਕਾਰਡ ਬਿਊਰੋ ਹੈ, ਜਿਹਨੂੰ ਆਪਾਂ ਐਨ ਸੀ ਬੀ ਆਰ ਕਹਿ ਦਿੰਦੇ ਆ, ਇਹਦੀ ਜਿਹੜੀ ਰਿਪੋਰਟ ਆ, ਇਹਦੇ ਖੁਲਾਸੇ ਬੜੇ ਅਹਿਮ ਨੇ, ਕਿਉਂਕਿ ਦੋ ਹਜ਼ਾਰ ਤੇਈ ਤੱਕ ਦਾ ਇਹਨਾਂ ਨੇ ਜਿਹੜਾ ਅੰਕੜਾ ਉਹ ਦੱਸ ਦਿੱਤਾ ਹੈ।
ਹੂੰ ਅੰਕੜਾ ਪੇਸ਼ ਕੀਤਾ ਜੀ।
ਇਕੱਤੀ ਹਜ਼ਾਰ ਤੋਂ ਵੱਧ ਮਾਮਲਿਆਂ ਦੇ ਵਿੱਚ ਚਾਲੀ ਹਜ਼ਾਰ ਨਾਬਾਲਗਾਂ ਦਾ ਇਨਵੋਲਵ ਹੋਣਾ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਹੈ ਕਿ ਸਾਡੀ ਜਿਹੜੀ ਪੀੜ੍ਹੀ ਆ, ਸਾਡਾ ਜਿਹੜਾ ਸੱਭਿਆਚਾਰ ਆ, ਵਿਰਾਸਤ ਆ, ਸਾਡਾ ਸਮਾਜ ਆ, ਉਹ ਕਿਸ ਰਾਹ ਦੇ ਉੱਤੇ ਤੁਰ ਰਿਹਾ, ਕਿਉਂ ਅਸੀਂ ਆਪਣੇ ਬੱਚਿਆਂ ਨੂੰ ਸਹੀ ਰਾਹ ਦੇ ਉੱਤੇ ਪਾਉਣ ਦੇ ਵਿੱਚ ਨਾਕਾਮਯਾਬ ਰਹੇ ਹਾਂ।
ਜੀ
ਹੁਣ ਤੁਸੀਂ ਦੇਖੋ ਕਿ ਬੱਚੇ ਸਕੂਲ ਦੇ ਵਿੱਚ ਜਾਂਦੇ ਨੇ, ਸਾਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਦਾ ਉੱਥੇ ਮਾਹੌਲ ਹੈ, ਕਿਉਂਕਿ ਅੱਜ ਕੱਲ੍ਹ ਤਾਂ ਸਕੂਲ ਵੀ ਇੱਕ ਤਰ੍ਹਾਂ ਦੇ ਅਜਿਹੇ ਨੇ ਕਿ ਪੇਰੈਂਟਸ ਨੂੰ ਸਕੂਲ ਦੇ ਅੰਦਰ ਐਂਟਰ ਹੀ ਨਹੀਂ ਹੋਣ ਦਿੱਤਾ ਜਾਂਦਾ।
ਮਾਹੌਲ ਹੈ ਜੀ।
ਉਸ ਤੋਂ ਇਲਾਵਾ ਜੇਕਰ ਬੱਚਾ ਕਾਲਜ ਵਗੈਰਾ ਜਾਂਦਾ ਹੈ ਤਾਂ ਉਹ ਕਿੱਥੇ ਜਾਂਦਾ ਹੈ, ਕਿਸ ਤਰ੍ਹਾਂ ਜਾਂਦਾ, ਉਹਨਾਂ ਦੇ ਵੱਲੋਂ ਵੀ ਇੱਕ ਸਿਰਫ ਹੁੰਦਾ ਹੈ ਕਿ ਲੈਕਚਰ ਇਹਨਾਂ ਦੇ ਜਿੰਨੇ ਸ਼ਾਰਟ ਹੁੰਦੇ ਆ ਕਰੀ ਚਲੋ ਕਥਿਤ ਤੌਰ ਦੇ ਉੱਤੇ।
ਤਰਵਿੰਦਰ ਜੀ, ਮੈਨੂੰ ਕਿਤੇ ਨਾ ਕਿਤੇ ਇੱਥੇ ਇਹ ਵੀ ਲੱਗਦਾ ਹੈ ਕਿ ਸਾਡੇ ਜਿਹੜਾ ਸਾਡੇ 'ਚ ਕਮੀਆਂ ਜਾਂ ਮਾਪਿਆਂ 'ਚ ਹੁਣਦਿਆਂ 'ਚ ਕਹਿ ਲਈਏ ਕਮੀਆਂ, ਚਲੋ ਜੀਵਨ ਦੇ ਵਿੱਚ ਰੁਝਾਨ ਤਾਂ ਹਰ ਕਿਸੇ ਦੇ ਹੁੰਦਾ, ਕੰਮਕਾਜ ਵੀ ਹਰ ਕੋਈ ਅੱਜਕੱਲ ਕਰ ਰਿਹਾ, ਪਰਿਵਾਰ ਦੇ ਕੰਮ ਕਰਨ ਤੋਂ ਕੰਮ ਕਰਨ ਤੋਂ ਬਿਨਾਂ ਜਿਹੜਾ ਆ ਸਾਡੀ ਆਰਥਿਕ ਸਥਿਤੀ ਜਿਹੜੀ ਆ ਸੈੱਟ ਨਹੀਂ ਰਹਿ ਸਕਦੀ, ਘਰ ਦੀ ਰਸੋਈ ਵੀ ਨਹੀਂ ਚੱਲ ਸਕਦੀ।
ਹੂੰ ਹੂੰ ਹੂੰ
ਪਰ ਜੇ ਗੱਲ ਕਰ ਲਈਏ ਅੱਜ ਦੀ ਪੀੜ੍ਹੀ ਦੀ, ਤਾਂ ਪੀੜ੍ਹੀ ਜਦੋਂ ਅਸੀਂ ਨੌਜਵਾਨਾਂ ਦੇ ਨਾਲ ਸਾਡੇ ਜਿਹੜੇ ਪੇਰੈਂਟਸ ਹੁੰਦੇ ਆ ਨਾ, ਉਹ ਐਕਚੁਅਲੀ ਦੇਖਣਾ ਵੀ ਨਹੀਂ ਚਾਹੁੰਦੇ ਸਾਡੇ ਬੱਚੇ ਕਿੱਥੇ ਨੇ, ਸਾਡੇ ਬੱਚੇ ਕਰ ਕੀ ਰਹੇ ਨੇ।
ਹੂੰ ਹੂੰ
ਉਹ ਕਦੀ ਉਹਨਾਂ ਦੇ ਨਾਲ ਕਹਿ ਦਿੰਦੇ ਕਿ ਵੀ ਜਦੋਂ ਮੁੰਡੇ ਦੀ ਜੁੱਤੀ ਜਿਹੜੀ ਆ, ਪਿਓ ਦੀ ਜੁੱਤੀ ਆ ਜਿਹੜੀ, ਮਾਫ ਕਰਨਾ, ਬੱਚੇ ਨੂੰ ਆਣੀ ਸ਼ੁਰੂ ਹੋ ਜਾਵੇ ਮੁੰਡੇ ਨੂੰ, ਤਾਂ ਦੋਸਤ ਬਣ ਜਾਣਾ ਚਾਹੀਦਾ।
ਜੀ ਹੂੰ
ਤੇ ਇਸੇ ਤਰ੍ਹਾਂ ਕੁੜੀ ਤੇ ਮਾਂ ਦਾ ਰਿਸ਼ਤਾ ਹੁੰਦਾ, ਜਦੋਂ ਕਹਿੰਦੇ ਕਿ ਕੁੜੀ ਜਵਾਨ ਹੋ ਜਾਵੇ ਤਾਂ ਉਸ ਮਾਂ ਨੂੰ ਜਿਹੜਾ ਕੁੜੀ ਦਾ ਦੋਸਤ ਬਣ ਜਾਣਾ ਚਾਹੀਦਾ।
ਜੀ ਹੂੰ
ਪਰ ਕਿਤੇ ਨਾ ਕਿਤੇ ਇਹ ਦੋਸਤੀ ਜਿਹੜੀ ਆ ਕਦੀ ਬਣਦੀ ਹੀ ਨਹੀਂ, ਜਿਸ ਕਰਕੇ ਬੱਚਾ ਜਿਹੜਾ ਗਲਤ ਰਸਤੇ ਪੈ ਜਾਂਦਾ। ਇਹ ਵੀ ਕਿਤੇ ਨਾ ਕਿਤੇ ਵੱਡਾ ਕਾਰਨ ਆ ਕਿ ਅਸੀਂ ਆਪਣੇ ਬੱਚਿਆਂ ਨਾਲ ਬੈਠ ਕੇ ਕਦੀ ਗੱਲ ਹੀ ਨਹੀਂ ਕਰਦੇ, ਉਹਨਾਂ ਦੀ ਕਦੇ ਗੱਲ ਸੁਣਦੇ ਹੀ ਨਹੀਂ।
ਹੂੰ ਬਿਲਕੁਲ।
ਕਿਉਂਕਿ ਜਦੋਂ ਅਸੀਂ ਬੱਚੇ ਦਾ ਦੋਸਤ ਬਣ ਜਾਂਦੇ ਹਾਂ ਨਾ ਦਰਵਿੰਦਰ ਜੀ, ਤਾਂ ਉਹ ਸਾਨੂੰ ਕਿਸੇ ਵੀ ਗੱਲ ਦੱਸਣ ਦੇ ਵਿੱਚ ਹਿਚਕਚਾਹਟ ਮਹਿਸੂਸ ਨਹੀਂ ਕਰੇਗਾ। ਜੋ ਕਿਸੇ ਗਲਤ ਰਸਤੇ ਵੀ ਪੈ ਰਿਹਾ ਤਾਂ ਕਦੇ ਨਾ ਕਦੇ ਸਾਨੂੰ ਦੱਸ ਹੀ ਦੇਵੇਗਾ ਕਿ ਮੈਂ ਇਹ ਕਰ ਰਿਹਾ ਜਾਂ ਮੈਂ ਇੱਥੇ ਜਾ ਰਿਹਾ, ਮੇਰੀ ਕੋਈ ਗਰਲਫ੍ਰੈਂਡ ਆ, ਮੇਰਾ ਕੋਈ ਬॉयਫ੍ਰੈਂਡ ਆ। ਇਹ ਚੀਜ਼ਾਂ ਦੱਸਣੀਆਂ ਵੀ ਜ਼ਰੂਰੀ ਹੋ ਜਾਂਦੀਆਂ ਨੇ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆ ਜਾਂਦੇ ਨੇ। ਤੁਸੀਂ ਪਿੱਛੇ ਦੇਖਿਆ ਹੋਣਾ ਕਿ ਇਹ ਦੋ ਦਿਨ ਪਹਿਲਾਂ ਦੀ ਖਬਰ ਆ ਜਿਹੜੀ, ਪਿਓ ਨੇ ਆਪਣੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ।
ਹੂੰ ਬਿਲਕੁਲ।
ਕਿਤੇ ਨਾ ਕਿਤੇ ਇਹ ਜਿਹੜਾ ਆ ਕਦੀ ਅਸੀਂ ਬੈਠ ਕੇ ਬੱਚੇ ਨਾਲ ਗੱਲ ਨਹੀਂ ਕੀਤੀ, ਉਹ ਰਿਸ਼ਤੇ ਜਿਹੜੇ ਦੂਰ ਹੋ ਗਏ, ਇੱਕ ਦੂਜੇ ਤੋਂ ਟੁੱਟ ਗਏ, ਇਹ ਇਹੀ ਕਾਰਨ ਬਣਦੇ ਨੇ। ਤੇ ਇੱਕ ਹੋਰ ਜਿਹੜਾ ਰਿਪੋਰਟ ਦੀ ਗੱਲ ਫਿਰ ਕਰ ਲੈਂਦੇ ਆ, ਦਰਅਸਲ ਚਾਲੀ ਹਜ਼ਾਰ ਤੋਂ ਵੱਧ ਜਿਹੜੇ ਬੱਚੇ ਗ੍ਰਿਫਤਾਰ ਕੀਤੇ ਗਏ ਨੇ ਤਰਵਿੰਦਰ ਜੀ, ਉਸ ਦੇ ਵਿੱਚ ਚੌਂਤੀ ਹਜ਼ਾਰ ਤੋਂ ਵੱਧ ਬੱਚੇ ਨੇ ਜਿਹੜੇ ਉਹ ਰਿਸ਼ਤੇਦਾਰਾਂ ਦੇ ਕੋਲ ਰਹਿ ਰਹੇ ਨੇ, ਯਾਨੀ ਕਿ ਮਾਪਿਆਂ ਨੇ ਉਹਨਾਂ ਨੂੰ ਅਜਿਹੇ ਰਿਸ਼ਤੇਦਾਰਾਂ ਦੇ ਕੋਲ ਛੱਡਿਆ ਹੋਇਆ ਜਿਹੜੇ ਕੰਮਕਾਜ ਜ਼ਿਆਦਾ ਨਹੀਂ ਕਰਦੇ ਜਾਂ ਜਿਨ੍ਹਾਂ ਦੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਕੁਛ ਜਾਂ ਰਹਿੰਦੇ ਨੇ, ਚਾਚੇ, ਮਾਮੇ, ਤਾਏ ਹਨਾ, ਉਹਨਾਂ ਦੇ ਕੋਲ ਛੱਡੇ ਹੋਏ ਨੇ ਕਿ ਬੱਚੇ ਉੱਥੇ ਰਹਿ ਕੇ ਪੜ੍ਹ ਸਕਣ ਤਾਂ ਕਿ ਉਹਨਾਂ ਦੀ ਨਿਗਰਾਨੀ ਹੋ ਸਕੇ।
ਬਿਲਕੁਲ। ਹੂੰ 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 ਹੂੰ
ਪਰ ਦੇਖੋ ਚਾਲੀ ਹਜ਼ਾਰ ਦੇ ਵਿੱਚੋਂ ਚੌਂਤੀ ਹਜ਼ਾਰ ਬੱਚੇ ਜਿਹੜੇ ਉਹ ਨੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਜਿਹੜੇ ਰਿਸ਼ਤੇਦਾਰਾਂ ਦੇ ਕੋਲ ਰਹਿ ਰਹੇ ਨੇ। ਕਿੱਡਾ ਇਫੈਕਟ ਆ ਦੇਖੋ ਮਾਪੇ ਤੋਂ ਦੂਰ ਹੋਣ ਦਾ ਬੱਚਿਆਂ ਦਾ।
ਹੂੰ ਬਿਲਕੁਲ, ਤੁਸੀਂ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਹੈ ਸਿਮੀ ਕਿ ਮਤਲਬ ਤੁਸੀਂ ਆਪਣੇ ਬੱਚਿਆਂ ਦੇ ਦੋਸਤ ਬਣ ਜਾਓ, ਉਹੀ ਗੱਲ ਹੈ ਕਿ ਜੇਕਰ ਤੁਸੀਂ ਉਹਨਾਂ ਦੇ ਬੱਚਿਆਂ ਦੇ ਦੋਸਤ ਨਹੀਂ ਬਣੋਗੇ ਤਾਂ ਬੱਚੇ ਆਪਣਾ ਕੋਈ ਨਾ ਕੋਈ ਸਾਥ ਜ਼ਰੂਰ ਲੱਭਣਗੇ, ਕਿਉਂਕਿ ਕਿਸੇ ਦੇ ਨਾਲ ਇੱਕ ਸੁਭਾਵਿਕ ਜਿਹੀ ਗੱਲ ਹੈ ਕਿ ਆਪਣੇ ਮਨ ਦੀ ਗੱਲ ਹਰੇਕ ਕਿਸੇ ਨੇ ਕਰਨੀ ਹੁੰਦੀ ਹੈ।
ਹੂੰ
ਤਾਂ ਇਸ ਕਰਕੇ ਕਈ ਵਾਰ ਮਨ ਨੂੰ ਭਾਉਣ ਵਾਲਾ ਬੰਦਾ ਜਿਹੜਾ ਉਹ ਸਹੀ ਵੀ ਮਿਲ ਜਾਂਦਾ, ਕਈ ਵਾਰ ਤੁਹਾਨੂੰ ਗੁੰਮਰਾਹ ਕਰਨ ਵਾਲਾ ਵੀ ਮਿਲ ਜਾਂਦਾ ਹੈ।
ਹੂੰ
ਤੇ ਜੇਕਰ ਹੁਣ ਆਪਾਂ ਰਿਪੋਰਟ ਦੀ ਗੱਲ ਕਰੀਏ ਤਾਂ ਤੁਸੀਂ ਇਹਦੇ ਵਿੱਚ ਗੱਲ ਕੀਤੀ ਹੈ ਕਿ ਰਿਸ਼ਤੇਦਾਰਾਂ ਦੇ ਨਾਲ ਰਹਿੰਦੇ ਨੇ, ਉਹਦਾ ਵੀ ਇਹ ਮਕਸਦ ਹੁੰਦਾ ਹੈ ਵੀ ਜਿਵੇਂ ਕੋਈ ਬੰਦਾ ਪਿੰਡ ਦੇ ਵਿੱਚ ਰਹਿੰਦਾ ਹੈ, ਉੱਥੇ ਜਿਹੜੇ ਰਿਸੋਰਸਿਸ ਨੇ ਬਹੁਤ ਘੱਟ ਨੇ, ਕਿਤੇ ਸਕੂਲ ਕਾਲਜ ਵੱਡਾ ਨਹੀਂ ਹੈਗਾ, ਤਾਂ ਅਗਲਾ ਸੋਚਦਾ ਕਿ ਚਲੋ ਆਪਾਂ ਬੱਚੇ ਨੂੰ ਆਪਣੇ ਰਿਸ਼ਤੇਦਾਰ ਦੇ ਕੋਲ ਭੇਜ ਦਿੰਦੇ ਹਾਂ ਭਰੋਸਾ ਕਰਕੇ, ਪਰ ਉਹ ਆਪਣੇ ਬੱਚਿਆਂ ਵਰਗਾ ਖਿਆਲ ਕਦੇ ਨਹੀਂ ਰੱਖ ਸਕਦਾ ਹੁੰਦਾ।
ਹੂੰ
ਤੇ ਇਹਦੇ ਵਿੱਚ ਇਹ ਵੀ ਹੈ ਕਿ ਕਈ ਤਾਂ ਜਿਹੜੇ ਬੱਚੇ ਨੇ ਤੇਤੀ ਸੌ ਤੋਂ ਵੱਧ ਨੇ ਇਸ ਅਪਰਾਧਾਂ ਦੇ ਵਿੱਚ ਪਾਏ ਗਏ ਨੇ, ਉਹ ਕਹਿੰਦੇ ਜੀ ਦੂਜੇ ਮਾਪਿਆਂ ਨਾਲ ਰਹਿੰਦੇ ਸੀਗੇ। ਜਿਵੇਂ ਅੱਜ ਕੱਲ੍ਹ ਆ ਕਿ ਸਾਡਾ ਜਿਹੜਾ ਵਿਆਹ ਸੰਬੰਧ ਹੁੰਦੇ ਸੀਗੇ, ਬੰਧਨ ਹੁੰਦਾ ਸੀ, ਬੜਾ ਪਵਿੱਤਰ ਹੁੰਦਾ ਸੀ, ਅੱਜ ਕੱਲ੍ਹ ਤਾਂ ਟੁੱਟਣ ਦੇ ਵਿੱਚ ਮਿੰਟ ਲੱਗਦਾ।
ਹੂੰ
ਇਸ ਕਰਕੇ ਇਹ ਵੀ ਹੈ ਕਿ ਮਾਂ-ਬਾਪ ਅਲੱਗ ਹੋ ਗਏ ਤਾਂ ਬੱਚਾ ਜਿਹੜਾ ਉਹ ਆਪਣੀ ਮਾਂ ਨਾਲ ਰਹਿ ਰਿਹਾ, ਮਾਂ ਨੇ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ ਤਾਂ ਇੱਕ ਨਵਾਂ ਰਿਸ਼ਤਾ ਹੋ ਗਿਆ ਤਾਂ ਉਹਦੇ ਦੂਜੇ ਪੇਰੈਂਟਸ ਬਣ ਗਏ।
ਹੂੰ
ਜੇ ਬਾਪ ਨੇ ਦੂਜਾ ਵਿਆਹ ਕਰਵਾ ਲਿਆ, ਕਈ ਵਾਰ ਕੀ ਹੁੰਦਾ ਕਿ ਖੁਦਾ ਨਾ ਖਾਸਤਾ ਮੀਆਂ ਬੀਵੀ ਦੇ ਵਿੱਚੋਂ ਕੋਈ ਇੱਕ ਜਿਹੜਾ ਹੈ ਉਹ ਪ੍ਰਮਾਤਮਾ ਨੂੰ ਪਿਆਰਾ ਹੋ ਜਾਂਦਾ, ਉਹਦਾ ਸਵਰਗਵਾਸ ਹੋ ਜਾਂਦਾ, ਤਾਂ ਫਿਰ ਉਦੋਂ ਵੀ ਅਗਲਾ ਜਿਹੜਾ ਸਟੈਪ ਆ ਚੱਕਿਆ ਹੋਇਆ ਵਿਆਹ ਕਰਵਾ ਲਿਆ, ਤਾਂ ਉਹ ਫਿਰ ਜਿਹੜੇ ਮਤਰੇਏ ਮਾਂ-ਬਾਪ ਨੇ ਉਹਨਾਂ ਦਾ ਵੀ ਜਿਹੜਾ ਬੜਾ ਇਹਦੇ ਵਿੱਚ ਯੋਗਦਾਨ ਹੁੰਦਾ ਬੱਚੇ ਦੀ ਸ਼ਖਸੀਅਤ ਨੂੰ ਉਭਾਰਨ ਦੇ ਵਿੱਚ, ਤਾਂ ਉਹ ਵੀ ਇੱਕ ਜਿਹੜਾ ਵੱਡਾ ਫੈਕਟਰ ਬਣ ਕੇ ਸਾਹਮਣੇ ਆਉਂਦਾ।
ਹੂੰ ਹੂੰ
ਤੇ ਕੁਝ ਜਿਹੜੇ ਬੇਘਰ ਨੇ, ਜਿਹੜੇ ਕਈ ਵਾਰ ਵਿਚਾਰੇ ਗਾਇਬ ਹੋ ਗਏ, ਲਾਪਤਾ ਹੋ ਗਏ, ਕਿਸੇ ਤੋਂ ਵਿਛੜ ਗਏ, ਜਿਨ੍ਹਾਂ ਨੂੰ ਚੋਰੀ ਕਰ ਲਿਆ ਗਿਆ, ਤਾਂ ਜੇ ਬੱਚੇ ਵੀ ਨੇ ਜਾਂ ਫਿਰ ਕਹਿ ਲਈਏ ਕਿ ਜਿਹੜੇ ਸਲਮ ਏਰੀਆਜ਼ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਜ਼ਿਆਦਾ ਸਿੱਖਿਆ ਨਹੀਂ ਹੁੰਦੀ, ਉਹਨਾਂ ਦਾ ਇੱਕ ਹੁੰਦਾ ਹੈ ਮੋਟਿਵ ਕਿ ਅਸੀਂ ਗੁਜ਼ਾਰਾ ਕਿਵੇਂ ਕਰਨਾ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ।
ਹੂੰ ਉੱਨੀ ਉੱਨੀ ਸੌ ਦੇ ਕਰੀਬ ਅਜਿਹੇ ਬੱਚੇ ਨੇ ਜੋ ਫੁੱਟਪਾਥਾਂ ਤੇ ਰਹਿ ਰਹੇ ਨੇ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ, ਜਿਹੜੇ ਇਸ ਅਪਰਾਧ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ, ਉੱਨੀ ਸੌ ਦੇ ਕਰੀਬ ਹੈਗੇ ਆ।
ਹੂੰ ਹੂੰ ਹੂੰ
ਪਰ ਜੇ ਇੱਥੇ ਜਾਂਦੇ ਜਾਂਦੇ ਗੱਲ ਇਹੀ ਕਰ ਲੈਂਦੇ ਕਿ ਵੀ ਦੇਖੋ ਆਪਾਂ ਸਾਰੀਆਂ ਗੱਲਾਂ ਡਿਸਕਸ ਕਰ ਹੀ ਲਈਆਂ ਕਿ ਮਾਪਿਆਂ ਦਾ ਇੱਕ ਫਰਜ਼ ਬਣਦਾ, ਮਾਪਿਆਂ ਨੂੰ ਆਪਣੇ ਬੱਚਿਆਂ ਦੇ ਨਾਲ ਬਹਿ ਕੇ ਗੱਲ ਕਰ ਲੈਣੀ ਚਾਹੀਦੀ ਹੈ, ਦੋਸਤ ਬਣ ਜਾਣਾ ਚਾਹੀਦਾ ਜੇ ਆਪਣੇ ਬੱਚਿਆਂ ਨੂੰ ਸਹੀ ਤਰੀਕੇ ਦੇ ਨਾਲ ਰੱਖਣਾ ਉਹਨਾਂ ਨੇ।
ਹੂੰ
ਮੈਨੂੰ ਲੱਗਦਾ ਕਿ ਵੱਡੇ ਹੋ ਗਏ ਜਦੋਂ ਉਦੋਂ ਹੀ ਦੋਸਤ ਨਹੀਂ ਬਣਨਾ ਚਾਹੀਦਾ, ਸ਼ੁਰੂਆਤੀ ਦੌਰ ਦੇ ਵਿੱਚ ਹੀ ਦੋਸਤ ਬਣ ਜਾਣਾ ਚਾਹੀਦਾ ਜਦੋਂ ਛੋਟੀ ਉਮਰ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਨਾ ਜੀ, ਉਹ ਧਰਮਿੰਦਰ ਜੀ ਬਹੁਤ ਛੋਟੀ ਉਮਰ ਦੇ ਵਿੱਚ ਮੈਚੁਰ ਹੋ ਰਹੇ ਨੇ।
ਹੂੰ ਹੂੰ ਬਿਲਕੁਲ।
ਜਦੋਂ ਜਿਹੜੀ ਸਾਡੀ ਪੀੜ੍ਹੀ ਸੀਗੀ, ਜੇ ਆਪਾਂ ਆਪਣੀ ਗੱਲ ਕਰ ਲਈਏ ਤਾਂ ਅਸੀਂ ਮੈਚੁਰ ਹੁੰਦੇ ਸੀਗੇ ਜਾ ਕੇ ਉੱਨੀ ਸਾਲ ਦੇ, ਸੋਲਾਂ ਸਾਲ ਦੇ, ਅਠਾਰਾਂ ਸਾਲ ਦੇ, ਵੀਹ ਸਾਲ ਦੇ, ਜਾਂ ਉਸ ਤੋਂ ਵੀ ਇਸ ਤੋਂ ਪਹਿਲਾਂ ਵਾਲੀ ਪੀੜ੍ਹੀ ਤੇ ਇਸ ਤੋਂ ਬਾਅਦ ਹੀ ਮੈਚੁਰ ਹੁੰਦੀ ਸੀ।
ਹੂੰ
ਸਿਆਣੀ ਜ਼ਰੂਰ ਹੁੰਦੀ ਸੀ ਪਰ ਕੁਝ ਗੱਲਾਂ ਬਾਰੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਸੀ, ਬਾਅਦ ਦੇ ਵਿੱਚ ਪਤਾ ਲੱਗਦਾ ਸੀ। ਪਰ ਅੱਜ ਦੀ ਜੇ ਪੀੜ੍ਹੀ ਦੀ ਗੱਲ ਕਰ ਲਈਏ ਧਰਮਿੰਦਰ ਜੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਸਭ ਕੁਝ ਪਤਾ, ਕਿਵੇਂ ਕੀ ਹੁੰਦਾ ਕਿਵੇਂ ਨਹੀਂ ਹੁੰਦਾ, ਸਭ ਕੁਝ ਪਤਾ, ਉਹ ਬਹੁਤ ਛੇਤੀ ਮੈਚੁਰ ਹੋ ਜਾਂਦੇ ਨੇ।
ਹੂੰ
ਇਸ ਕਰਕੇ ਸਾਨੂੰ ਚਾਹੀਦਾ ਆ, ਪੇਰੈਂਟਸ ਨੂੰ ਅਸੀਂ ਰਿਕੁਐਸਟ ਕਰਨਾ ਚਾਹਾਂਗੇ ਕਿ ਛੋਟੀ ਉਮਰ ਤੋਂ ਹੀ ਉਹਨਾਂ ਦੇ ਦੋਸਤ ਬਣ ਜਾਓ।
ਕੀ ਕਹਿਣਾ ਚਾਹੋਗੇ?
ਹੂੰ ਬਿਲਕੁਲ, ਦੋਸਤ ਬਣਨਾ ਜ਼ਰੂਰੀ ਹੈ। ਇੱਕ ਇਹ ਵੀ ਹੈ, ਜਿਵੇਂ ਅਸੀਂ ਅਕਸਰ ਦੇਖਦੇ ਹਾਂ ਕਿ ਕਿਤੇ ਸਕੂਲ ਦੇ ਵਿੱਚ ਬੱਚਾ ਪੜ੍ਹਦਾ ਹੈ ਤਾਂ ਸਾਰੀ ਜ਼ਿੰਮੇਵਾਰੀ ਸਕੂਲ ਦੇ ਉੱਤੇ ਪਾ ਦਿੱਤੀ ਜਾਂਦੀ ਹੈ, ਜਦ ਕਿ ਸਕੂਲ ਦੇ ਵਿੱਚ ਉਹ ਬੱਚਾ ਸਿਰਫ ਕੁਝ ਘੰਟਿਆਂ ਲਈ ਗਿਆ ਹੈ, ਬਾਕੀ ਤਾਂ ਉਹ ਪਰਿਵਾਰ ਦੀ ਜ਼ਿੰਮੇਵਾਰੀ ਹੈ ਤੇ ਆਪਣੇ ਬੱਚੇ ਦੇ ਬਾਰੇ ਸਭ ਨੂੰ ਪਤਾ ਹੁੰਦਾ।
ਹੂੰ ਬਿਲਕੁਲ।
ਕਈ ਵਾਰ ਕੀ ਹੁੰਦਾ ਕਿ ਪਰਦਾ ਪਾ ਦਿੱਤਾ ਜਾਂਦਾ, ਟੀਚਰ ਕਹਿੰਦਾ ਕਿ ਇਹ ਬੱਚਾ ਜੀ ਕੋਈ ਅਜਿਹੀ ਚੀਜ਼ ਸਕੂਲ ਦੇ ਵਿੱਚ ਲੈ ਆਇਆ, ਬੱਚੇ ਦਾ ਬਿਹੇਵੀਅਰ ਠੀਕ ਨਹੀਂ, ਤਾਂ ਉਹ ਪੇਰੈਂਟਸ ਕਹਿੰਦੇ ਨੇ ਜੀ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡੇ ਕੋਲ ਸੀਗਾ, ਤੁਸੀਂ ਉਹਨੂੰ ਸੰਭਾਲੋ।
ਹੂੰ
ਜਦ ਕਿ ਜਿਹੜੀ ਮੁੱਢਲੀ ਸਿੱਖਿਆ ਹੈ ਉਹ ਪਰਿਵਾਰ ਤੋਂ ਹੀ ਮਿਲਦੀ ਹੈ, ਜਿਹੜੀ ਫਸਟ ਐਜੂਕੇਸ਼ਨ ਆ ਉਹ ਮਾਂ-ਬਾਪ ਨੇ ਦੇਣੀ ਹੁੰਦੀ ਹੈ।
ਸੰਭਾਲੋ ਜੀ। ਹੂੰ
ਬੱਚਾ ਤਾਂ ਤਿੰਨ ਚਾਰ ਸਾਲ ਦਾ ਹੋ ਕੇ ਸਕੂਲ ਦੇ ਵਿੱਚ ਜਾਂਦਾ ਹੈ, ਇਸ ਕਰਕੇ ਸਕੂਲ ਜਾਂ ਹੋਰ ਇੰਸਟੀਚਿਊਟ ਨੇ ਉਹਨਾਂ ਦੇ ਉੱਤੇ ਜ਼ਿਆਦਾ ਥੋਪਣ ਨਾਲੋਂ ਆਪਣੇ ਆਪ ਦੇ ਵਿੱਚ ਜਿਹੜਾ ਸੁਧਾਰ ਆ ਜ਼ਰੂਰੀ ਹੈ। ਬੱਚੇ ਨੂੰ ਪੁੱਛੋ, ਜੇਕਰ ਬੱਚਾ ਪਹਿਲੀ ਵਾਰ ਗਲਤੀ ਕਰਦਾ ਹੈ ਤਾਂ ਉਹਨੂੰ ਤੁਸੀਂ ਪਿਆਰ ਨਾਲ ਸਮਝਾਓ, ਦੂਜੀ ਵਾਰ ਗਲਤੀ ਕਰਦਾ ਹੈ ਤਾਂ ਥੋੜ੍ਹਾ ਬਹੁਤਾ ਡਾਂਟ ਦਿਓ, ਤੇ ਉਸ ਤੋਂ ਬਾਅਦ ਦੇ ਵਿੱਚ ਹੋ ਸਕਦਾ ਕਿ ਬੱਚਾ ਉਹ ਗਲਤੀ ਨਾ ਕਰੇ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਬੱਚੇ ਖੁੰਦਕ ਦੇ ਵਿੱਚ ਵੀ ਆ ਜਾਂਦੇ ਨੇ ਕਿ ਤੁਸੀਂ ਉਹਨੂੰ ਵਾਰ-ਵਾਰ ਟੋਕੋਗੇ ਤਾਂ ਬੱਚੇ ਦਾ ਜਿਹੜਾ ਮਨ ਬੜਾ ਕੋਮਲ ਆ, ਉਹਦੇ ਵਿੱਚ ਲੱਗਦਾ ਯਾਰ ਕਿ ਇਹ ਮੈਨੂੰ ਹੀ ਟੋਕੀ ਜਾਂਦੇ ਨੇ, ਮੈਨੂੰ ਹੀ ਟਾਰਗੇਟ ਕਰੀ ਜਾਂਦੇ ਨੇ, ਤਾਂ ਬੱਚਾ ਉਦੋਂ ਵੀ ਕਈ ਵਾਰ ਜਿਹੜਾ ਗਲਤ ਸਟੈਪ ਕੋਈ ਨਾ ਕੋਈ ਚੁੱਕਣ ਦੀ ਕੋਸ਼ਿਸ਼ ਕਰਦਾ।
ਹੂੰ
ਸੋ ਬੱਚਿਆਂ ਨੂੰ ਤੁਸੀਂ ਟਰੀਟ ਇਦਾਂ ਕਰਨਾ ਹੈ ਤੁਹਾਡੇ ਦੋਸਤਾਂ ਵਾਂਗ, ਤੁਹਾਡੇ ਮਿੱਤਰਾਂ ਵਾਂਗ, ਨਹੀਂ ਤਾਂ ਜਿਹੜੀਆਂ ਹੁਣ ਸੂਚੀਆਂ ਨੇ ਹੁਣ ਦੋ ਹਜ਼ਾਰ ਤੇਈ ਦੇ ਮੁਤਾਬਕ ਜੋ ਆ ਜਿੰਨੇ ਬੱਚੇ ਇਹਦੇ ਵਿੱਚ ਅਪਰਾਧਾਂ ਦੇ ਵਿੱਚ ਪਾਏ ਗਏ ਨੇ, ਤੇ ਇਹਨਾਂ ਦਾ ਤਾਂ ਜਿਹੜਾ ਭਵਿੱਖ ਆ ਉਹਦੇ ਉੱਤੇ ਇੱਕ ਤਰ੍ਹਾਂ ਦਾ ਠੱਪਾ ਲੱਗ ਚੁੱਕਿਆ ਹੈ ਕਿ ਇਹਨਾਂ ਦਾ ਅੱਗੇ ਵਧਣਾ ਮੁਸ਼ਕਿਲ ਆ, ਕਿਉਂਕਿ ਇਹਨਾਂ ਨੂੰ ਹੁਣ ਜੇਕਰ ਮੰਨ ਲਓ ਜੇਲ੍ਹ ਦੇ ਵਿੱਚ ਨੇ ਤਾਂ ਇਹਨਾਂ ਦਾ ਜਦੋਂ ਤੱਕ ਉਹ ਸਜ਼ਾ ਪੂਰੀ ਹੋਣੀ ਹੈ ਇਹਨਾਂ ਨੇ ਬਾਲਗ ਹੋ ਜਾਣਾ, ਉਦੋਂ ਬਾਅਦ ਦੇ ਵਿੱਚ ਹੁੰਦਾ ਕਿ ਹੁਣ ਤਾਂ ਉੱਥੇ ਟਾਈਮ ਲੱਗ ਗਿਆ, ਬਾਹਰ ਆ ਕੇ ਰੋਜ਼ੀ ਰੋਟੀ ਕਮਾਉਣੀ ਮੁਸ਼ਕਿਲ ਆ।
ਮੁਸ਼ਕਿਲ ਹੈ। ਹੂੰ
ਕਈ ਵਾਰ ਕੀ ਹੁੰਦਾ ਕਿ ਜਦੋਂ ਬੰਦਾ ਇੰਨੀ ਦੇਰ ਵਿਹਲਾ ਰਹਿ ਜਾਂਦਾ ਫਿਰ ਕੋਈ ਕੰਮਕਾਜ ਉਹਨੂੰ ਹੁਨਰ ਵੀ ਨਹੀਂ ਆਉਂਦਾ, ਤਾਂ ਉਹ ਵੀ ਬੜੀਆਂ ਮੁਸ਼ਕਲਾਂ ਉਹਦੇ ਵਾਸਤੇ ਆਉਂਦੀਆਂ ਨੇ। ਇਸ ਕਰਕੇ ਪਹਿਲਾ ਸਕੂਲ ਘਰ ਹੈ, ਪੇਰੈਂਟਸ ਉਹਦੇ ਟੀਚਰ ਨੇ, ਤਾਂ ਉਹਨਾਂ ਨੂੰ ਹੀ ਆਪਣੇ ਬੱਚੇ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ।
ਜੀ ਬਿਲਕੁਲ। ਇਹ ਐਨ ਸੀ ਆਰ ਬੀ ਦੀ ਰਿਪੋਰਟ ਜਿਹੜੀ ਆ ਦੋ ਹਜ਼ਾਰ ਤੇਈ ਦੀ ਆ, ਪਰ ਇਹ ਅੰਕੜੇ ਜਿਹੜੇ ਅਸੀਂ ਅੱਜ ਤੁਹਾਨੂੰ ਦੱਸੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧਣਗੇ ਜਦੋਂ ਇਹ ਰਿਪੋਰਟ ਦੁਬਾਰਾ ਆਵੇਗੀ। ਪਰ ਅਸੀਂ ਇੱਕ ਵਾਰੀ ਫਿਰ ਤੁਹਾਨੂੰ ਰਿਕੁਐਸਟ ਕਰਦੇ ਹਾਂ, ਇਹ ਵੀਡੀਓ ਜ਼ਰੂਰ ਦੇਖਿਓ ਤੇ ਪੂਰੀ ਦੇਖਿਓ, ਸੁਣਿਓ ਵੀ ਜ਼ਰੂਰ, ਤੇ ਨਾਲ ਹੀ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਜ਼ਰੂਰ ਰੱਖੋ। ਤੁਹਾਡੇ ਬੱਚੇ ਰੋਜ਼ ਕਿੱਥੇ ਜਾਂਦੇ ਨੇ, ਕੀ ਕਰ ਰਹੇ ਨੇ, ਮੋਬਾਈਲ ਦੇ ਵਿੱਚ ਕੀ ਕਰ ਰਹੇ ਨੇ, ਹਿਸਟਰੀ ਜ਼ਰੂਰ ਚੈੱਕ ਕਰ ਲਿਆ ਕਰੋ ਇੱਕ ਵਾਰੀ ਆਪਣੇ ਬੱਚਿਆਂ ਦੀ ਮੋਬਾਈਲ ਦੇ ਵਿੱਚ, ਚਾਹੇ ਉਹ ਕਿੰਨੀ ਹੀ ਉਮਰ ਦੇ ਕਿਉਂ ਨਾ ਹੋਣ, ਫੋਨ ਲੈ ਕੇ ਇੱਕ ਵਾਰੀ ਜ਼ਰੂਰ ਹਿਸਟਰੀ ਚੈੱਕ ਕਰ ਲਿਆ ਕਰੋ, ਕੀ ਸਰਚ ਕਰ ਰਹੇ ਨੇ, ਕੀ ਦੇਖ ਰਹੇ ਨੇ, ਕਿਉਂਕਿ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਉਸ ਦੇ ਨਾਲ ਤੁਹਾਨੂੰ ਤੁਹਾਡੇ ਬੱਚੇ ਦਾ ਮੈਂਟਲ ਹੋਣਾ, ਮੈਂਟਲੀ ਜਿਹੜਾ ਉਸ ਪਤਾ ਲੱਗ ਜਾਏਗਾ ਕਿ ਤੁਹਾਡਾ ਬੱਚਾ ਕਿੱਥੇ ਕੁ ਤੱਕ ਸੋਚ ਰਿਹਾ।
ਹੂੰ
ਜੇ ਉਹ ਬੱਚਾ ਸਟੱਡੀ ਬਾਰੇ ਰਿਸਰਚ ਕਰ ਰਿਹਾ ਤਾਂ ਸਮਝ ਲਓ ਤੁਹਾਡਾ ਬੱਚਾ ਬਹੁਤ ਸਹੀ ਰਾਹ ਤੇ ਜਾ ਰਿਹਾ। ਪਰ ਜੇ ਇਕੱਲੀ ਸਟੱਡੀ ਹੀ ਨਹੀਂ, ਉਸ ਦੇ ਵਿੱਚ ਥੋੜਾ ਮਨੋਰੰਜਨ ਜਾਂ ਫਿਰ ਕੁਝ ਹੋਰ ਵੀ ਹੋਣਾ ਚਾਹੀਦਾ ਹੈ ਤਾਂ ਕਿ ਬੱਚਾ ਜਿਹੜਾ ਸਟੇਬਲ ਰਹੇ ਜ਼ਿੰਦਗੀ ਦੇ ਵਿੱਚ, ਸਭ ਕੁਝ ਉਹ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਵੇ। ਪਰ ਜੇ ਤੁਹਾਡਾ ਬੱਚਾ ਅਜਿਹੀਆਂ ਚੀਜ਼ਾਂ ਦੇਖ ਰਿਹਾ ਜਿਸ ਦੇ ਨਾਲ ਉਸਦਾ ਭਵਿੱਖ ਕਦੇ ਨਹੀਂ ਬਣ ਸਕਦਾ, ਉਹ ਅਪਰਾਧ ਦੀ ਦੁਨੀਆ ਦੇ ਵਿੱਚ ਜਾ ਸਕਦਾ ਜਾਂ ਫਿਰ ਉਹ ਕਿਸੇ ਹੋਰ ਰਸਤੇ ਪੈ ਸਕਦਾ, ਤਾਂ ਇਹ ਖਤਰਨਾਕ ਹੋਵੇਗਾ। ਹਿਸਟਰੀ ਜ਼ਰੂਰ ਚੈੱਕ ਕਰ ਲਿਆ ਕਰੋ ਇੱਕ ਵਾਰੀ ਤੇ ਆਪਣੇ ਬੱਚਿਆਂ ਦੇ ਦੋਸਤ ਬਣ ਜਾਓ ਤਾਂ ਕਿ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਲੜਾਈ ਝਗੜਾ ਹੋ ਕੇ ਇੱਕ ਦੂਜੇ ਨੂੰ ਮਾਰ ਨਾ ਦੇਣ, ਕਿਉਂਕਿ ਅਜਿਹੀਆਂ ਖਬਰਾਂ ਹਰ ਰੋਜ਼ ਸਾਹਮਣੇ ਆਉਂਦੀਆਂ ਨੇ। ਪਿਓ ਨੇ ਪੁੱਤ ਮਾਰਤਾ, ਪੁੱਤ ਨੇ ਪਿਓ ਮਾਰਤਾ, ਮਾਂ ਮਾਰਤੀ, ਅਜਿਹੀਆਂ ਖਬਰਾਂ ਰੋਜ਼ ਆ ਰਹੀਆਂ ਨੇ ਕਿਉਂਕਿ ਅਸੀਂ ਸਾਡੇ ਬੱਚਿਆਂ ਨੂੰ ਟਾਈਮ ਹੀ ਨਹੀਂ ਦੇ ਰਹੇ। ਤਾਂ ਤੁਹਾਡੇ ਤੇ ਆ ਹੁਣ ਤੁਸੀਂ ਆਪਣੇ ਬੱਚਿਆਂ ਨੂੰ ਇਸ ਰਿਪੋਰਟ ਤੋਂ ਖੁਲਾਸੇ ਜਿਹੜੇ ਹੋਏ ਨੇ ਉਸ ਤੋਂ ਬਾਅਦ ਕਿੰਨਾ ਕੁ ਟਾਈਮ ਦਿੰਦੇ ਹੋ, ਕਿੰਨਾ ਕੁ ਆਪਣੇ ਬੱਚਿਆਂ ਤੇ ਧਿਆਨ ਰੱਖਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਇਸ ਰਿਪੋਰਟ ਦੇ ਵਿੱਚ ਹੋਰ ਕਿੰਨੇ ਅੰਕੜੇ ਵੱਧਦੇ ਨੇ ਜਾਂ ਫਿਰ ਘਟਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।